ਆਸ਼ਾ ਮੈਨੂੰ ਫੜਾ ਦਿਓ। ਰਹਿਮਤਪ੍ਰੀਤ ਕੌਰ, ਬੋਲੇ ਸੋ ਬੋਲੇ ਸੋ ਨਿਹਾਲ।
ਮੇਰਾ ਨਾਮ ਰਣਜੋਤ ਸਿੰਘ ਹੈ ਜੀ। ਸਾਨੂੰ ਬਾਬਾ ਜੀ ਨੇ ਬਹੁਤ ਕੁਛ ਸਿਖਾਇਆ ਗੁਰੂਆਂ ਬਾਰੇ। ਸਾਨੂੰ ਦਸ ਗੁਰੂਆਂ ਬਾਰੇ ਸਿਖਾਇਆ, ਪੰਜ ਪਿਆਰਿਆਂ ਬਾਰੇ ਸਿਖਾਇਆ ਅਤੇ ਮੂਲ ਮੰਤਰ ਸਿਖਾਇਆ ਅਤੇ ਇਹਨਾਂ ਸਾਰਾ ਚੀਜ਼ਾਂ ਨੂੰ ਸਿਖਾ ਕੇ ਸਾਡਾ ਟੈਸਟ ਲੈ ਗਿਆ ਅਤੇ ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ। ਮੈਂ ਮੈਨੇ ਮੇਰੇ ਮਾਪਿਆਂ ਨੇ ਵੀ ਇਹ ਕਿਹਾ ਜੇ ਇਹ ਕੁਛ ਸਿੱਖਣਾ ਹੀ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਬਾਬਾ ਜੀ ਦੇ ਕੋਲੇ ਜਾ ਕੇ ਸਿੱਖੋ।
ਜਿਹੜਾ ਕੁਝ ਤੁਹਾਨੂੰ ਇੱਥੇ ਆ ਕੇ ਬਾਬਾ ਜੀ ਨੇ ਸਿਖਾਇਆ ਹੈ, ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਸੀਗਾ, ਹੈਗਾ ਸੀ, ਪਰ ਜਾਣਕਾਰੀ ਸੀ ਕੋਈ?
ਨਹੀਂ ਜੀ।
ਨਹੀਂ ਕੋਈ ਜਾਣਕਾਰੀ?
ਬਾਬਾ ਜੀ ਕੋਲ ਆ ਕੇ ਸਿੱਖਿਆ ਜੀ।
ਤੁਹਾਨੂੰ ਅਹ, ਆਪਣਾ ਅੱਜ ਮੈਡਲ ਦਿੱਤਾ, ਇਨਾਮ ਵਗੈਰਾ ਮਿਲਿਆ, ਕਿਹੜੇ ਨੰਬਰ ਤੇ ਆਏ ਹੋ ਤੁਸੀਂ?
ਮੈਂ ਦੂਜੇ ਨੰਬਰ 'ਤੇ ਆਇਆ ਜੀ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚਦੇ ਹੋ ਫਿਰ?
ਮੈਂ ਚਾਹੁੰਦਾ ਜੀ ਮੈਂ ਵੀ ਇੱਕ ਸਿੱਖ ਬਣਾ ਵੱਡਾ ਕੇ ਗੁਰੂ ਬਾਬਾ ਜੀ ਵਾਂਗੂ।
ਕਿੰਨੇ ਕੁ ਬੱਚੇ ਆ ਜਿਹੜੇ ਇਤਿਹਾਸ ਨਾਲ ਜੁੜੇ ਆ?
ਇੱਥੇ ਜੀ ਘੱਟੋ ਘੱਟ ਅਠਾਈ ਉਨੱਤੀ ਬੱਚੇ ਹੈਗੇ।
ਮੇਰਾ ਨਾਮ ਅਮਨਦੀਪ ਕੌਰ ਆ ਜੀ। ਮੇਰੇ ਬੱਚੇ ਕਲਾਸਾਂ ਲੈਂਦੇ ਆ, ਗੁਰਮਤਿ ਕਲਾਸਾਂ ਜੀ, ਪੰਦਰਾਂ ਦਿਨਾਂ ਤੋਂ ਚੱਲ ਰਹੀਆਂ ਨੇ ਔਰ ਅੱਜ ਬੱਚਿਆਂ ਦੇ ਮਤਲਬ ਕਿ ਆਪਣੇ ਬੱਚਿਆਂ ਦੀਆਂ ਸਾਰਿਆਂ ਦਾ ਰਿਜ਼ਲਟ ਆਇਆ ਹੈ ਜੀ ਵੀ ਬੱਚੇ ਕਿਹੜੇ ਕਿ ਆਪਣੀ ਜ਼ਿਆਦਾ ਸਮਝਦਾਰ ਹੋ ਗਏ, ਜ਼ਿਆਦਾ ਜਾਣਕਾਰੀ ਗੁਰੂਆਂ ਬਾਰੇ ਮਿਲ ਗਈ ਆ। ਪਹਿਲੇ ਦੂਜੇ ਨੰਬਰਾਂ ਤੇ ਸਨਮਾਨਿਤ ਕੀਤੇ ਗਏ ਆ, ਬਾਬਾ ਜੀ ਨੇ ਕਰਿਆ ਹੋਇਆ ਇਹਨਾਂ ਨੂੰ ਸਨਮਾਨਿਤ। ਤੋ ਬਹੁਤ ਵਧੀਆ ਲੱਗਿਆ ਕਿਉਂਕਿ ਬੱਚਿਆਂ ਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ ਕਿ ਜਿਹੜਾ ਅਸੀਂ ਨਹੀਂ ਸਿਖਾ ਸਕਦੇ ਸੀਗੇ। ਹਾਂਜੀ, ਗੁਰੂਆਂ ਬਾਰੇ, ਗੁਰੂ ਗ੍ਰੰਥ ਸਾਹਿਬ ਬਾਰੇ, ਪੰਜ ਪਿਆਰਿਆਂ ਬਾਰੇ, ਉਹਨਾਂ ਦੇ ਮਾਤਾ ਪਿਤਾ ਬਾਰੇ, ਉਹਨਾਂ ਦਾ ਜਨਮ ਕਿੱਥੇ ਹੋਇਆ, ਇਹ ਸਾਰਾ ਕੁਝ ਸਿਖਾਇਆ ਗਿਆ ਹੈ। ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬਾਬਾ ਬੱਚਿਆਂ ਨੂੰ ਨਾਲ ਜੁੜੇ ਰੱਖੋਗੇ ਬਾਬਾ ਜੀ ਦੇ?
ਹਾਂਜੀ ਹਾਂਜੀ, ਕਿਉਂਕਿ ਕਿਹੜਾ ਮਾਂ ਪਿਓ ਨਹੀਂ ਚਾਹੂਗਾ ਕਿ ਬੱਚੇ ਗੁਰਸਿੱਖੀ ਨਾਲ ਜੁੜਨ, ਕਿਉਂਕਿ ਦੇਖੋ ਅੱਜ ਕੱਲ੍ਹ ਦੌਰ ਨਸ਼ਿਆਂ ਦਾ ਚੱਲ ਰਿਹਾ ਏ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਹਾਂ ਸਾਡੇ ਬੱਚੇ ਹਮੇਸ਼ਾ ਲਈ ਐਂ ਜੁੜੇ ਰਹਿਣ। ਹਾਂਜੀ, ਮੇਰਾ ਵੱਡਾ ਬੇਟਾ ਏ, ਬਾਬਾ ਜੀ ਨਾਲ ਦੋ ਸਾਲ ਹੋ ਗਏ ਜੁੜਿਆ ਹੋਇਆ ਏ, ਬਹੁਤ ਵਧੀਆ ਸਾਰਾ ਕੁਝ ਹੀ ਸਿੱਖ ਰਿਹਾ ਏ, ਗੁਰਬਾਣੀ ਵੀ ਸਿੱਖ ਰਿਹਾ ਏ ਔਰ ਕੀਰਤਨ ਵਗੈਰਾ ਵੀ ਸਿੱਖ ਰਿਹਾ ਏ, ਪਾਠ ਤੋਂ ਪੂਰਾ ਸਿੱਖ ਚੁੱਕਿਆ ਹੈ। ਹਾਂਜੀ, ਔਰ ਬਾਬਾ ਜੀ ਬਹੁਤ ਵਧੀਆ ਏ, ਬਹੁਤ ਨੇਕ ਕੰਮ ਕਰਦੇ ਆ, ਕੁੜੀਆਂ ਦੇ ਵਿਆਹ ਵੀ ਕਰਦੇ ਆ ਜੀ, ਤੋਂ ਹੁਣ ਇਹ ਬੱਚਿਆਂ ਦੀਆਂ ਕਲਾਸਾਂ ਵੀ ਲੈ ਰਹੇ ਆ। ਹਾਂਜੀ, ਤੋ ਤਾਂ ਉਹੀ ਗੱਲ ਆ ਵੀ ਕਹਿਣ ਵਾਲੀ ਇਹ ਤਾਂ ਭੁੱਖਿਆਂ ਨੂੰ ਰੋਟੀ ਦੇਣ ਵਾਲੀ ਗੱਲ ਹੈ, ਬਹੁਤ ਵਧੀਆ ਨੇਕ ਕੰਮ ਕਰਦੇ ਆ। ਇਹ ਆ ਵੀ ਜੋ ਕੁਝ ਵੀ ਹੋਇਆ ਪਿਛਲੇ ਦਿਨੀ ਆਪਾਂ ਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ, ਪਰ ਹਾਂ ਵੀ ਬਹੁਤ ਮਾੜਾ ਹੋਇਆ ਵੀ ਇੰਨੇ ਵਧੀਆ ਬੰਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਸੀ।
ਜਿਹੜਾ ਪ੍ਰੋਗਰਾਮ ਹੈ ਜੀ, ਜ਼ੀਰੋ ਤੋਂ ਲੈ ਕੇ ਦਸ ਸਾਲ ਦੀ ਉਮਰ ਦੇ ਬੱਚੇ ਔਰ ਦਸ ਤੋਂ ਪੰਦਰਾਂ ਸਾਲ ਦੀ ਉਮਰ ਦੇ ਬੱਚੇ ਸਾਡੇ ਕੋਲ ਇੱਥੇ ਲਗਭਗ ਪੰਦਰਾਂ ਕੁ ਦਿਨਾਂ ਤੋਂ ਅਸੀਂ ਕਲਾਸਾਂ ਬੱਚਿਆਂ ਦੀਆਂ ਜਿਹੜੀਆਂ ਲਾ ਰਹੇ ਹਾਂ। ਪੰਦਰਾਂ ਸੋਲਾਂ ਦਿਨ ਹੋ ਗਏ ਜੀ। ਪੰਦਰਾਂ ਸੋਲਾਂ ਦਿਨਾਂ ਦੀਆਂ ਕਲਾਸਾਂ ਤੋਂ ਬਾਅਦ ਅਸੀਂ ਜਿਹੜਾ ਬੱਚਿਆਂ ਦੇ ਇਤਿਹਾਸ ਵਿੱਚੋਂ ਕੁਝ ਸਵਾਲ ਪਾਏ ਸੀ ਰਿਟਨ ਦੇ ਵਿੱਚ, ਲਿਖਤੀ ਤੌਰ ਤੇ ਬੱਚਿਆਂ ਨੇ ਪੇਪਰ ਦਿੱਤਾ, ਜਿਹਦੇ ਵਿੱਚ ਦਸ ਗੁਰੂਆਂ ਦੇ ਨਾਮ ਵੀ ਆ ਗਏ, ਮੂਲ ਮੰਤਰ ਕੀ ਹੈ, ਮੂਲ ਮੰਤਰ ਪੂਰਾ ਲਿਖੋ ਵੀ ਆ ਗਿਆ, ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ, ਔਰ ਹੋਰ ਵੀ ਇਤਿਹਾਸ ਵਿੱਚੋਂ ਜਿਹੜੇ ਚਾਰ ਗੁਰੂ ਸਾਹਿਬਾਨਾਂ ਦੇ ਤੱਕ ਅਸੀਂ ਬੱਚਿਆਂ ਨੂੰ ਸਵਾਲ ਪਾਏ ਆ, ਜਿਨ੍ਹਾਂ ਦੇ ਵਿੱਚ ਅੱਜ ਬੱਚੇ ਜਿਹੜੇ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ ਆ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ। ਤੇ ਆਪ ਇੱਥੇ ਆਏ ਹੋ, ਆਪ ਜੀ ਦੇ ਰੂਬਰੂ ਜਿਹੜਾ ਪ੍ਰੋਗਰਾਮ ਹੋਇਆ ਜੀ।
ਕੀ ਕੀ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਇੱਕ ਤਾਂ ਪ੍ਰੇਮ ਭੇਟ ਹੈ ਜਿਹੜੀ, ਕਿਉਂਕਿ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਸਕੂਲ ਬੈਗ ਦੇ ਦਈਏ, ਕਿਉਂਕਿ ਹੁਣ ਕਲਾਸਾਂ ਲੱਗਦੀਆਂ ਸਾਰਿਆਂ ਬੱਚਿਆਂ ਕੋਲੇ ਹੈਗੇ ਆ। ਸੋ ਅਸੀਂ ਕੁਝ ਕੁ ਮਾਇਆ ਤੇ ਨਾਲ ਅਸੀਂ ਬੱਚਿਆਂ ਨੂੰ ਜਿਹੜਾ ਸਨਮਾਨ ਚਿੰਨ੍ਹ ਦੇ ਰਹੇ ਹਾਂ ਤੇ ਨਾਲ ਬੱਚਿਆਂ ਨੂੰ ਮੈਡਲ ਸਾਰੇ ਬੱਚਿਆਂ ਨੂੰ ਪਾਏ ਆ ਜੀ।
ਕਿੰਨੇ ਬੱਚੇ ਆ ਰਹੇ ਸੀ ਤੁਹਾਡੇ?
ਇਹ ਟੋਟਲ ਜਿਹੜੇ ਹੈਗੇ ਆ ਅਠਾਈ ਬੱਚੇ ਆ ਜੀ, ਅਠਾਈ ਬੱਚੇ ਆ। ਕੁਛ ਕੁ ਬੱਚੇ ਵੈਸੇ ਵੱਧ ਹੀ ਆ, ਕੁਛ ਆ ਜਾਂਦੇ ਆ, ਕੁਛ ਛੋਟੇ ਬੱਚੇ ਆ, ਕੁਛ ਰਹਿ ਪੈਂਦੇ ਇੱਦਾਂ।
ਭਾਈ, ਕਿਹੜੇ ਕਿਹੜੇ ਧਰਮਾਂ ਦੇ ਬੱਚੇ ਹੈ? ਇਹਦੇ ਵਿੱਚ ਵੀ ਕੋਈ ਨਾ ਕੋਈ ਤੁਸੀਂ ਰੱਖਿਆ ਕੋਈ?
ਨਹੀਂ, ਧਰਮ ਵੇਖੋ, ਸਾਨੂੰ ਮਤਲਬ ਸਾਡਾ ਸਿੱਖ ਧਰਮ ਸੇਧ ਦਿੰਦਾ ਵੀ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਅਸੀਂ ਤੇ ਸਾਰਿਆਂ ਬੱਚਿਆਂ ਨੂੰ ਸਤਿਕਾਰ ਦਿੰਦੇ ਹਾਂ, ਸਾਰੇ ਬੱਚੇ ਆ, ਕੋਈ ਜਾਤ ਪਾਤ ਦਾ ਵਿਤਕਰਾ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ ਤੇ ਸਾਰੇ ਬੱਚੇ ਸਾਰਿਆਂ ਨੂੰ ਪਿਆਰ ਨਾਲ ਅਸੀਂ ਇੱਥੇ ਪੜ੍ਹਾਇਆ, ਸਾਰਿਆਂ ਨੂੰ ਸਤਿਕਾਰ ਦਿੱਤਾ ਜੀ। ਤੇ ਆਉਣ ਵਾਲੇ ਸਮੇਂ 'ਚ ਵੱਡੇ ਉਪਰਾਲੇ ਕਰਾਂਗੇ।
ਇਹ ਕਦੋਂ ਇਹ ਉਪਰਾਲਾ ਸ਼ੁਰੂ ਕੀਤਾ ਇਹ?
ਇਹ ਜਿਹੜਾ ਬਸ ਪੰਦਰਾਂ ਸੋਲਾਂ ਦਿਨ ਹੀ ਹੋਏ ਆ ਜੀ, ਤੇ ਪੰਦਰਾਂ ਸੋਲਾਂ ਦਿਨਾਂ ਬਾਅਦ ਹੀ ਅਸੀਂ ਇੱਕ ਬੱਚਿਆਂ ਦੇ ਉਤਸ਼ਾਹ ਲਈ ਪੇਪਰ ਲਿਆ ਸੀਗਾ, ਜਿਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੈ ਬੱਚਿਆਂ ਦਾ।
ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਜਾਰੀ ਰਹੇਗਾ?
ਆਉਣ ਵਾਲੇ ਸਮੇਂ ਵਿੱਚ ਵੱਡਾ ਕਰਾਂਗੇ ਜੀ, ਵੱਡੀਆਂ ਭੇਟਾਵਾਂ ਬੱਚਿਆਂ ਨੂੰ ਦੇਵਾਂਗੇ, ਵੱਡੇ ਸਨਮਾਨ ਚਿੰਨ੍ਹ ਦੇਵਾਂਗੇ ਔਰ ਵੱਡੀ ਜਿੱਤ ਨਾਲ ਬੱਚੇ ਜਿਹੜੇ ਸਿੱਖੀ ਵੀ ਰੱਖਣਗੇ ਔਰ ਸਿੱਖ ਇਤਿਹਾਸ ਤੋਂ ਜਾਣੂ ਵੀ ਹੋਣਗੇ, ਕਿਉਂਕਿ ਬੱਚਿਆਂ ਨੂੰ ਜੋੜਨ ਦਾ ਇੱਕ ਉਪਰਾਲਾ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਇਹ ਅਹ, ਉਪਰਾਲਾ ਕੀਤਾ ਜਾਵੇ?
ਨਹੀਂ, ਇਹ ਉਪਰਾਲਾ ਜਿਹੜਾ ਜੀ ਆ ਸ਼ੈੱਡ ਪਾਇਆ ਸੀ ਬਾਹਰ, ਇਹ ਬੱਚਿਆਂ ਲਈ ਪਾਇਆ ਸੀ ਵੀ ਇੱਥੇ ਬੱਚੇ ਆਇਆ ਕਰਨਗੇ। ਸੋ ਸਾਨੂੰ ਜਿਵੇਂ ਅਸੀਂ ਬੇਟੀਆਂ ਦੇ ਵਿਆਹ ਕਰਦੇ ਹਾਂ ਤੇ ਨਾਲ ਨਾਲ ਵਿਚਾਰ ਆਇਆ ਵੀ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਸਿੱਖੀ ਦੀ ਪਨੀਰੀ ਜਿਹੜੀ ਵਧੇ ਸਾਡੀ, ਇਹਨਾਂ ਨੂੰ ਸਿੱਖੀ ਨੂੰ ਪ੍ਰੇਰਿਤ ਕਰਨ ਦੀ ਲੋੜ ਹੈ। ਸੋ ਇਤਿਹਾਸ ਚੋਂ ਤੇ ਗੁਰੂ ਸਾਹਿਬ ਜੀ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਕਿੰਨੇ ਅੰਗ ਨੇ, ਕਿੰਨੇ ਭਗਤਾਂ ਸੰਤਾਂ ਦੀ ਬਾਣੀ, ਸਾਰਾ ਬੱਚਿਆਂ ਨੂੰ ਸਵਾਲ ਪਾ ਕੇ ਉਤਸ਼ਾਹਿਤ ਕੀਤਾ ਗਿਆ।